ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੀ ਖਬਰ ਬਾਰੇ ਜੋ ਪੂਰੀ ਦੁਨੀਆ ਦੇ ਅਰਥਤੰਤਰ ਨੂੰ ਹਿਲਾ ਸਕਦੀ ਹੈ। ਕੀ ਡਾਲਰ ਦੀ ਬਾਦਸ਼ਾਹੀ ਖਤਮ ਹੋ ਸਕਦੀ ਹੈ? ਕੀ BRICS ਦੀ ਨਵੀਂ ਕਰੰਸੀ ਅਮਰੀਕਾ ਦੇ ਡਾਲਰ ਨੂੰ ਚੁਣੌਤੀ ਦੇ ਸਕਦੀ ਹੈ? ਇਹ ਸਵਾਲ ਸਿਰਫ ਅਰਥਸ਼ਾਸਤਰ ਦੇ ਨਹੀਂ, ਸਗੋਂ ਜੀਓਪੋਲੀਟੀਕਲ ਦੇ ਵੀ ਹਨ। ਡਾਲਰ ਦੀ ਬਾਦਸ਼ਾਹੀ, ਆਓ ਜਾਣੀਏ ਇਹ ਕਿਵੇਂ ਹੈ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਡਾਲਰ ਪੂਰੀ ਦੁਨੀਆ ਦੀ ਇੱਕ ਸਭ ਤੋਂ ਮਜ਼ਬੂਤ ਮੁਦਰਾ ਬਣ ਗਿਆ। ਪੈਟਰੋ ਡਾਲਰ ਸਿਸਟਮ, ਤੇਲ ਸਿਰਫ ਡਾਲਰ ਵਿੱਚ ਹੀ ਖਰੀਦ ਫਰੋਖਤ ਨੇ ਇਸ ਦੀ ਪੋਜੀਸ਼ਨ ਹੋਰ ਮਜ਼ਬੂਤ ਕਰ ਦਿੱਤੀ। ਅੱਜ ਵੀ ਲਗਭਗ 60% ਰਾਫੇਨ ਰਿਜ਼ਰਵ ਡਾਲਰ ਵਿੱਚ ਹਨ ਅਤੇ ਵਿਸ਼ਵ ਵਪਾਰ ਦਾ 80% ਡਾਲਰ 'ਤੇ ਨਿਰਭਰ ਹੈ। ਅਮਰੀਕਾ ਆਪਣੀ ਮਰਜ਼ੀ ਨਾਲ ਪਾਬੰਦੀਆਂ ਲਗਾ ਦਿੰਦਾ ਹੈ। ਇਸ ਕਾਰਨ ਕਈ ਦੇਸ਼ ਡਾਲਰ ਤੋਂ ਦੂਰ ਜਾਣ ਬਾਰੇ ਸੋਚ ਰਹੇ ਹਨ। BRICS ਦਾ ਉਭਾਰ ਕਿਵੇਂ ਹੋਇਆ? ਆਓ ਜਾਣੀਏ। BRICS ਦੇਸ਼ ਹਨ Brazil, Russia, India, China, South Africa. ਹੁਣ ਇਹਨਾਂ ਵਿੱਚ ਕਈ ਨਵੇਂ ਦੇਸ਼ ਵੀ ਸ਼ਾਮਲ ਹੋ ਚੁੱਕੇ ਹਨ, ਜਿਵੇਂ ਸਾਊਦੀ ਅਰਬ, UAE, Iran, ਮਿਸਰ ਆਦਿ। ਦੁਨੀਆ ਦੀ 40% ਆਬਾਦੀ BRICS ਵਿੱਚ ਰਹਿੰਦੀ ਹੈ। ਇਹ ਦੇਸ਼ ਦੁਨੀਆ ਦੀ GDP ਦਾ 32% ਕੰਟਰੋਲ ਕਰਦੇ ਹਨ। BRICS ਦੇਸ਼ਾਂ ਨੂੰ ਡਾਲਰ 'ਤੇ ਨਿਰਭਰ ਰਹਿਣਾ ਪਸੰਦ ਨਹੀਂ ਹੈ, ਕਿਉਂਕਿ ਅਮਰੀਕਾ ਆਪਣਾ ਹੱਕ ਜ਼ਬਰਦਸਤੀ ਚਲਾਉਂਦਾ ਹੈ। ਨਵੀਂ ਕਰੰਸੀ ਦਾ ਆਈਡੀਆ ਕਿਸ ਨੇ ਦਿੱਤਾ ਜਾਂ ਕਿਵੇਂ ਆਇਆ? ਆਓ ਜਾਣੀਏ। BRICS ਦੇਸ਼ਾਂ ਨੇ ਵਿਚਾਰ ਕੀਤਾ ਕਿ ਇੱਕ ਨਵੀਂ ਕਰੰਸੀ ਲਾਂਚ ਕੀਤੀ ਜਾਵੇ, ਜਿਸ ਨੂੰ ਸੋਨਾ ਜਾਂ ਕੌਮੀ ਸਰੋਤਾਂ ਨਾਲ ਬੈਕ ਕੀਤਾ ਜਾਵੇ। ਇਹ ਕਰੰਸੀ ਡਿਜੀਟਲ ਟੂਲ ਰੂਪ ਵਿੱਚ ਵੀ ਹੋ ਸਕਦੀ ਹੈ, ਜਿਵੇਂ ਕਿ ਡਿਜੀਟਲ ਯੂਆਨ, ਡਿਜੀਟਲ ਰੂਬਲ। ਇਸ ਦਾ ਮਕਸਦ ਇਹ ਹੈ ਡਾਲਰ ਦੀ ਮੋਨੋਪੋਲੀ ਖਤਮ ਕਰਨੀ, ਆਪਣੇ ਆਪ ਵਿੱਚ ਵਪਾਰ ਵਧਾਉਣਾ, ਅਮਰੀਕੀ ਪਾਬੰਦੀਆਂ ਤੋਂ ਛੁਟਕਾਰਾ ਪਾਉਣਾ। ਡਾਲਰ ਲਈ ਇਹ ਖਤਰਾ ਹੈ ਕਿਵੇਂ? ਆਓ ਜਾਣੀਏ। ਜੇ ਤੇਲ, ਗੈਸ ਤੇ ਹੋਰ ਕੁਦਰਤੀ ਸਰੋਤਾਂ ਦੀ ਖਰੀਦ ਫਰੋਖਤ BRICS ਕਰੰਸੀ ਵਿੱਚ ਹੋਣ ਲੱਗੀ ਤਾਂ ਡਾਲਰ ਦੀ ਡਿਮਾਂਡ ਘਟੇਗੀ। ਅਮਰੀਕਾ ਦੇ ਡੈਬਟ ਪਹਿਲਾਂ ਹੀ 35 ਟ੍ਰਿਲੀਅਨ ਡਾਲਰ ਤੋਂ ਵੱਧ ਹਨ। ਜਿਵੇਂ ਹੀ ਹੋਰ ਦੇਸ਼ ਡਾਲਰ ਵੇਚਣ ਤੇ BRICS ਕਰੰਸੀ ਖਰੀਦਣ ਲੱਗਣਗੇ, ਡਾਲਰ ਦੀ ਕੀਮਤ ਡਿੱਗ ਸਕਦੀ ਹੈ। ਚੁਣੌਤੀਆਂ ਕੀ ਕੀ ਹਨ? ਆਓ ਜਾਣੀਏ। ਪਰ ਇਹ ਇੰਨਾ ਆਸਾਨ ਨਹੀਂ। BRICS ਦੇਸ਼ਾਂ ਦੇ ਆਪਣੇ ਆਪਣੇ ਰਾਜਨੀਤਿਕ ਹਿੱਤ ਹਨ। ਇੰਡੀਆ ਐਂਡ ਚਾਈਨਾ ਨਵੀਂ ਕਰੰਸੀ ਲਈ ਇੱਕੋ ਜਿਹੀ ਮੋਨੇਟਰੀ ਨੀਤੀ ਬਣਾਉਣੀ ਬਹੁਤ ਔਖੀ ਹੈ। ਡਾਲਰ ਦੇ ਹੱਕ ਵਿੱਚ ਦੁਨੀਆ ਦੀ ਵੱਡੀ ਵਿੱਤੀ ਸਿਸਟਮ ਖੜ੍ਹੀ ਹੈ, ਜਿਵੇਂ SWIFT, IMF, World Bank. Bharat ਦਾ ਸਟੈਂਡ ਕਿੱਥੇ ਹੈ? ਆਓ ਜਾਣੀਏ। ਭਾਰਤ ਲਈ ਦੋਹਰਾ ਫਾਇਦਾ ਤੇ ਨੁਕਸਾਨ ਦੋਵੇਂ ਹਨ। ਇੱਕ ਪਾਸੇ ਭਾਰਤ ਚਾਹੁੰਦਾ ਹੈ ਕਿ ਡਾਲਰ ਦੀ ਨਿਰਭਰਤਾ ਘਟੇ ਤੇ ਰੁਪਏ ਦੀ ਵੈਲਿਊ ਵਧੇ। ਦੂਜੇ ਪਾਸੇ ਭਾਰਤ ਦੇ ਅਮਰੀਕਾ ਨਾਲ ਡੂੰਘੇ ਸੰਬੰਧ ਵੀ ਹਨ। ਇਸ ਲਈ ਭਾਰਤ BRICS ਕਰੰਸੀ ਦੇ ਮਾਮਲੇ ਵਿੱਚ ਬਹੁਤ ਸਾਵਧਾਨ ਹੈ। ਭਵਿੱਖ ਦੀ ਤਸਵੀਰ ਕੀ ਹੋ ਸਕਦੀ ਹੈ? ਆਓ ਜਾਣੀਏ। ਕਈ ਵਿਸ਼ੇਸ਼ਗਿਆਨ ਮੰਨਦੇ ਹਨ ਕਿ ਡਾਲਰ ਪੂਰੀ ਤਰ੍ਹਾਂ ਖਤਮ ਨਹੀਂ ਹੋਵੇਗਾ, ਪਰ ਇਸ ਦੀ ਪਾਵਰ ਘਟੇਗੀ। BRICS ਕਰੰਸੀ ਦੂਜਾ ਵਿਕਲਪ ਬਣੇਗੀ, ਜੋ ਅਮਰੀਕੀ ਦਬਦਬੇ ਨੂੰ ਘੱਟ ਕਰੇਗੀ। ਅਗਲੇ 10 ਤੋਂ 15 ਸਾਲਾਂ ਵਿੱਚ ਮਲਟੀ ਕਰੰਸੀ ਵਰਲਡ ਦੇਖ ਸਕਦੇ ਹੋ, ਜਿੱਥੇ ਡਾਲਰ, ਯੂਨਾਨ, ਯੂਰੋ ਤੇ BRICS ਕਰੰਸੀ ਸਭ ਨਾਲ-ਨਾਲ ਚੱਲਣਗੇ। ਦੋਸਤੋ, ਡਾਲਰ ਦੀ ਬਾਦਸ਼ਾਹੀ ਦਾ ਖਤਮ ਹੋਣਾ ਸ਼ੁਰੂ ਹੋ ਸਕਦਾ ਹੈ, ਪਰ ਇਹ ਰਾਤੋਂ ਰਾਤ ਨਹੀਂ ਹੋਵੇਗਾ। BRICS ਕਰੰਸੀ ਇੱਕ ਵੱਡਾ ਪ੍ਰਯੋਗ ਹੈ ਜੋ ਕਈ ਦੇਸ਼ਾਂ ਨੂੰ ਆਜ਼ਾਦੀ ਦੇ ਸਕਦਾ ਹੈ, ਪਰ ਇਸ ਦੇ ਸਫਲ ਹੋਣ ਲਈ ਏਕਤਾ ਤੇ ਲੰਮੀ ਪਲਾਨਿੰਗ ਦੀ ਲੋੜ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਕਮੈਂਟ ਕਰਕੇ ਦੱਸੋ ਕਿ ਤੁਸੀਂ ਕੀ ਸੋਚਦੇ ਹੋ ਕਿ ਡਾਲਰ ਦਾ ਅੰਤ ਹੋ ਸਕਦਾ ਹੈ ਜਾਂ ਸਿਰਫ ਹਾਈਪ ਹੈ। ਧੰਨਵਾਦ।